ਲੁਧਿਆਣਾ ਦੇ ਵਿੱਚ। MS 15 model, Punjab number ਦੀ। ਮੋਬਾਈਲ ਨੰਬਰ 9417722223, 9417722223। ਮੋਬਾਈਲ ਨੰਬਰ ਸਕਰੀਨ ਦੇ ਉੱਤੇ ਵੀ ਚਲਾ ਦਾਂਗੇ। 8.5 ਲੱਖ ਰੁਪਈਆ ਡਿਮਾਂਡ, ਪੰਜਾਬ ਨੰਬਰ ਦੀ, MS 15 model. Hind machine 2015 model, ਇਹ ਵਿਕਾਊ ਆ ਜੀ। ਮੂਹਰਲੇ ਟਾਇਰ 50 ਤੋਂ 60 ਪੈਸੇ, ਮਗਰਲੇ ਟਾਇਰ ਬਿਲਕੁਲ ਨਵੇਂ ਆ ਜੀ, ਬ੍ਰਾਂਡ ਨਿਊ ਆ। ਕਟਰ ਦੇ ਉੱਤੇ ਹੈਵਲ ਸਮਾਨ ਹੋਊਗਾ ਜੀ, ਨਾਲ ਦੇ ਦਿੱਤਾ ਜਾਏਗਾ ਜਿਹੜਾ ਵੀ ਸਮਾਨ ਹੋਊਗਾ ਵੀਰਾਂ ਵੱਲੋਂ। ਮੋਬਾਈਲ ਨੰਬਰ ਸਕਰੀਨ ਦੇ ਉੱਤੇ।
jassi 998 ਮੋਸਟ ਪਪੂਲਰ ਮਸ਼ੀਨ, ਯਾਨੀ ਕਿ ਵੀ ਸਭ ਤੋਂ ਵੱਧ ਵਿਕਣ ਵਾਲੀ ਮਸ਼ੀਨ। ਇਸ ਟਾਈਮ ਆਪਾਂ ਉੱਥੇ ਪਹੁੰਚੇ ਜਿੱਥੇ ਇਹ ਮਸ਼ੀਨਾਂ ਬਣਦੀਆਂ ਨੇ। ਨਾਭੇ ਮਸ਼ੀਨ ਇਹ ਬਣ ਰਹੀ ਆ, jassi ਅਸੈਂਬਲ ਹੁੰਦੀ ਆ ਜੀ ਨਾਭੇ ਸ਼ਹਿਰ ਦੇ ਵਿੱਚ।
ਲਓ ਜੀ, MS machine Punjab number ਦੀ, 15 ਮਾਡਲ ਹੈ ਜੀ। 8.5 ਲੱਖ ਰੁਪਈਆ ਦੀ ਡਿਮਾਂਡ ਆ ਜੀ। ਮਾਣ ਤਾਣ ਵੀਰ ਕਹਿੰਦਾ ਮਾੜਾ ਮੋਟਾ ਆਪਾਂ ਜ਼ਰੂਰ ਕਰ ਦਾਂਗੇ। MS machine, ਇਹ ਮਸ਼ੀਨ ਖੜ੍ਹੀ ਹੈ ਜੀ ਕੌਕੇ ਕਲਾਂ ਪਿੰਡ ਦੇ ਵਿੱਚ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ। MS 15 model, Punjab number ਦੀ। ਮੋਬਾਈਲ ਨੰਬਰ 9417722223, 9417722223। ਮੋਬਾਈਲ ਨੰਬਰ ਸਕਰੀਨ ਦੇ ਉੱਤੇ ਵੀ ਚਲਾ ਦਾਂਗੇ। 8.5 ਲੱਖ ਰੁਪਈਆ ਡਿਮਾਂਡ, ਪੰਜਾਬ ਨੰਬਰ ਦੀ, MS 15 model. Hind machine 2015 model, ਇਹ ਵਿਕਾਊ ਆ ਜੀ। ਮੂਹਰਲੇ ਟਾਇਰ 50 ਤੋਂ 60 ਪੈਸੇ, ਮਗਰਲੇ ਟਾਇਰ ਬਿਲਕੁਲ ਨਵੇਂ ਆ ਜੀ, ਬ੍ਰਾਂਡ ਨਿਊ ਆ। ਕਟਰ ਦੇ ਉੱਤੇ ਹੈਵਲ ਸਮਾਨ ਹੋਊਗਾ ਜੀ, ਨਾਲ ਦੇ ਦਿੱਤਾ ਜਾਏਗਾ ਜਿਹੜਾ ਵੀ ਸਮਾਨ ਹੋਊਗਾ ਵੀਰਾਂ ਵੱਲੋਂ। ਮੋਬਾਈਲ ਨੰਬਰ ਸਕਰੀਨ ਦੇ ਉੱਤੇ ਚਲਾ ਦਿੱਤਾ ਜਾਏਗਾ। 2015 ਮਾਡਲ ਹੈ ਜੀ। ਕਟਰ ਦੇ ਉੱਤੇ ਜਿਹੜਾ ਸਮਾਨ ਹੋਊਗਾ ਤੁਹਾਨੂੰ ਨਾਲ ਦੇ ਦਿੱਤਾ ਜਾਏਗਾ ਜੀ। ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਵਿੱਚ, ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਵਿੱਚ ਅਲਗੋਂ ਕੋਠੀ ਪਿੰਡ ਆ ਜੀ, ਅੰਮ੍ਰਿਤਸਰ ਰੋਡ ਦੇ ਉੱਤੇ। ਇੰਜਣ ਡਿਸਪੋਜ਼ਲ ਆ ਜੀ। ਕਰੋ ਜੀ ਸੰਪਰਕ ਜਿਹੜੇ ਵੀਰ ਭਰਾ ਨੇ ਲੈਣੀ ਆ।
ਇਹਦਾ ਰੇਟ ਆ ਜੀ ਇਹਦਾ 8,70,000 ਰੁਪਏ ਡਿਮਾਂਡ ਆ ਜੀ, ਮਾਣ ਤਾਣ ਮੌਕੇ ਤੇ ਹੋ ਜਾਊਗਾ।
ਹਰਜੀਤ ਤੇ jassi ਦੋ ਮਸ਼ੀਨਾਂ ਇਕੱਠੀਆਂ ਵਿਕਾਊ ਆ ਜੀ। ਜਿਹੜੀ ਹਰਜੀਤ ਮਸ਼ੀਨ ਆ ਜੀ, ਇਹ 24 ਮਾਡਲ ਆ, ਬਿਲਕੁਲ ਨਵੀਂ, 02 ਇੰਜਣ ਦੇ ਵਿੱਚ ਆ ਜੀ। ਇਹਦੀ ਜਿਹੜੀ ਡਿਮਾਂਡ ਆ ਜੀ 18 ਲੱਖ ਰੁਪਈਆ। ਇਹ ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਵਿੱਚ ਹੀ ਖੜ੍ਹੀ ਆ ਜੀ ਇਹ jassi ਤੇ ਹਰਜੀਤ ਮਸ਼ੀਨ। ਆਜੋ ਹੁਣ ਆਪਾਂ ਗੱਲਬਾਤ ਕਰਦੇ ਆ ਜੀ jassi ਬਾਰੇ। jassi ਮਸ਼ੀਨ 2023 BS4 ਦੇ ਇੰਜਣ ਵਾਲੀ jassi ਮਸ਼ੀਨ, BS engine 4 ਵਾਲੀ, ਠੀਕ ਆ ਜੀ। ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਜੀ ਸੁਰ ਸਿੰਘ, ਸੁਰ ਸਿੰਘ, ਉੱਥੇ ਇਹ ਮਸ਼ੀਨ ਖੜ੍ਹੀ ਹੈ ਜੀ। ਬਿਲਕੁਲ ਨਵੀਂ, ਬ੍ਰੈਂਡ ਨਿਊ, 2023 ਦੇ ਮਾਰਕੇ ਵਾਲੀ। 20,20,000 ਰੁਪਏ ਡਿਮਾਂਡ ਆ ਜੀ। ਵੀਰ ਕਹਿੰਦੇ ਮਾਣ ਤਾਣ ਆਪਾਂ ਜ਼ਰੂਰ ਕਰ ਦਾਂਗੇ। ਜਿਹੜੇ ਵੀਰ ਭਰਾ ਨੇ jassi ਮਸ਼ੀਨ ਖਰੀਦਣੀ ਆ ਜੀ, ਕਰੋ ਕੰਟੈਕਟ। ਤਰਨਤਾਰਨ ਸਾਹਿਬ ਜ਼ਿਲ੍ਹਾ, ਪਿੰਡ ਦਾ ਨਾਮ ਹੈਗਾ ਜੀ ਸੁਰ ਸਿੰਘ। jassi ਮਸ਼ੀਨ 2023 BS4 ਦੇ ਇੰਜਣ ਵਾਲੀ jassi ਮਸ਼ੀਨ, BS engine 4 ਵਾਲੀ, ਠੀਕ ਆ ਜੀ। ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਜੀ ਸੁਰ ਸਿੰਘ, ਸੁਰ ਸਿੰਘ, ਉੱਥੇ ਇਹ ਮਸ਼ੀਨ ਖੜ੍ਹੀ ਹੈ ਜੀ। ਬਿਲਕੁਲ ਨਵੀਂ, ਬ੍ਰੈਂਡ ਨਿਊ, 2023 ਦੇ ਮਾਰਕੇ ਵਾਲੀ। 20,20,000 ਰੁਪਏ ਡਿਮਾਂਡ ਆ ਜੀ। ਵੀਰ ਕਹਿੰਦੇ ਮਾਣ ਤਾਣ ਆਪਾਂ ਜ਼ਰੂਰ ਕਰ ਦਾਂਗੇ।
ਜਿਹੜੇ ਵੀਰ ਭਰਾ ਨੇ jassi ਮਸ਼ੀਨ ਖਰੀਦਣੀ ਆ ਜੀ, ਕਰੋ ਕੰਟੈਕਟ। ਤਰਨਤਾਰਨ ਸਾਹਿਬ ਜ਼ਿਲ੍ਹਾ, ਪਿੰਡ ਦਾ ਨਾਮ ਹੈਗਾ ਜੀ ਸੁਰ ਸਿੰਘ। 20,20,000 ਰੁਪਏ, BS4 engine, Jassi machine, 23 model. Harjeet machine 2024, ਬਿਲਕੁਲ ਨਵੀਂ, 2024 ਦੇ ਮਾਰਕੇ, 02 ਇੰਜਣ ਦੇ ਨਾਲ, ਬਿਲਕੁਲ ਬ੍ਰੈਂਡ ਨਿਊ ਟਾਇਰ ਟੱਪਾ ਪਿਆ ਜੀ। 02 ਇੰਜਣ ਦੇ ਨਾਲ 18 ਲੱਖ ਰੁਪਏ ਡਿਮਾਂਡ ਆ ਜੀ। ਕਰੋ ਜੀ ਸੰਪਰਕ ਜਿਹੜੇ ਵੀਰ ਭਰਾ ਨੇ ਇਹ ਮਸ਼ੀਨ ਖਰੀਦਣੀ ਆ ਜੀ। ਹਰਜੀਤ 02 ਇੰਜਣ, 2024 ਦੇ ਮਾਰਕੇ, 18 ਲੱਖ ਰੁਪਈਆ, ਟਾਇਰ ਟੱਪਾ ਬਿਲਕੁਲ ਨਵਾਂ। ਤਰਨਤਾਰਨ ਸਾਹਿਬ ਏਰੀਏ ਦੇ ਵਿੱਚ ਮਸ਼ੀਨ ਖੜੀ ਹੈ ਜੀ। ਮੋਬਾਈਲ ਨੰਬਰ ਸਕਰੀਨ ਦੇ ਉੱਤੇ। ਪੱਟੀ ਤਰਨਤਾਰਨ ਸਾਹਿਬ ਵਾਲੇ ਪਾਸੇ ਨੂੰ, ਪੱਟੀ ਭਿੱਖੀ ਪਿੰਡ, ਤਰਨਤਾਰਨ ਸਾਹਿਬ ਜ਼ਿਲ੍ਹਾ। ਕਰੋ ਜੀ ਸੰਪਰਕ। ਲਓ ਜੀ, ਜਗਤਜੀਤ ਦੀ ਮਸ਼ੀਨ ਤੂੜੀ ਵਾਲੀ ਤੇ ਇਹਦੇ ਨਾਲ ਹੀ ਜਗਤਜੀਤ ਦਾ ਕੰਪਿਊਟਰ ਵਾਲਾ ਕਰਾਹ ਵਿਕਾਊ ਆ ਜੀ। ਉਹ ਵੀ ਜਗਤਜੀਤ ਦਾ ਹੀ ਆ। ਇਹ 22 ਮਾਡਲ ਦੇ ਵਿੱਚ ਆ ਜੀ, ਵੱਡੇ ਟਾਇਰਾਂ ਵਾਲੀ ਜਗਤਜੀਤ ਦੀ। ਇਹਦੀ ਹੈਗੀ ਆ ਡਿਮਾਂਡ ਜੀ 2,35,000 ਰੁਪਈਆ, ਵੱਡੇ ਟਾਇਰਾਂ ਵਾਲਾ। ਇਹ ਡੱਲੇ ਪਿੰਡ ਦੇ ਵਿੱਚ ਖੜੀ ਆ ਜੀ ਤੇ ਇਹਦੇ ਨਾਲ ਆ ਜੀ ਕੰਪਿਊਟਰ ਕਰਾਹ ਜਗਤਜੀਤ ਦਾ ਹੀ ਵਿਕਾਊ, 22 ਮਾਡਲ, 2,45,000 ਰੁਪਈਆ ਰੇਟ ਆ ਜੀ ਇਹਦਾ। ਇਹਦਾ ਜੀ ਲਿੰਕਾਂ ਦੇ ਉੱਤੇ ਨਾਲ ਇਹਦਾ ਸਿਸਟਮ ਚੱਲਦਾ। ਜਿਹੜਾ ਨਾਲ ਸਮਾਨ ਆ ਕੰਪਿਊਟਰ ਕਰਾਹ ਦਾ, ਉਹ ਨਾਲ ਦੇ ਦਿੱਤਾ ਜਾਏਗਾ, ਬੈਟਰੀਆਂ ਵਗੈਰਾ ਜਾਂ ਜਿਹੜਾ ਹੋਰ ਸਮਾਨ ਆਉਂਦਾ ਜੀ ਕੰਪਨੀਆਂ ਦੀ, ਉਹ ਦੇ ਦਿੱਤਾ ਜਾਏਗਾ ਵੀਰਾਂ ਵੱਲੋਂ। ਇਹ ਡੱਲੇ ਪਿੰਡ ਦੇ ਵਿੱਚ ਖੜੀ ਆ ਜੀ ਦੋਨੇ ਚੀਜ਼ਾਂ। ਕਰੋ ਜੀ ਕੰਟੈਕਟ ਜਿਹੜੇ ਵੀਰ ਭਰਾ ਨੇ ਇਹ ਮਸ਼ੀਨ ਤੇ ਕੰਪਿਊਟਰ ਕਰਾਹ ਖਰੀਦਣਾ ਜੀ। ਡੱਲਾ ਪਿੰਡ, ਜਗਰਾਵਾਂ ਤਹਿਸੀਲ, ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਕਰੋ ਜੀ ਕੰਟੈਕਟ, ਮੋਬਾਈਲ ਨੰਬਰ ਸਕਰੀਨ ਦੇ ਉੱਤੇ ਚਲਾ ਦਿੱਤਾ ਜਾਏਗਾ ਜੀ। ਦੀ ਮਸ਼ੀਨ ਤੂੜੀ ਵਾਲੀ ਤੇ ਜਗਤਜੀਤ ਦੀਆਂ
ਆਊਗਾ ਜੀ 2021 ਮਾਡਲ, ਪੰਜ ਗੇਰੀ ਆ ਜੀ ਇਹ, ਪੰਜ ਗੇਅਰਾਂ ਵਾਲੀ ਆ, ਕੈਸ਼ ਦੀ ਕਾਪੀ ਆ ਜੀ। ਤਰਨਤਾਰਨ ਸਾਹਿਬ ਦੇ ਕੋਲ ਪੈਂਦਾ ਜੀ, ਭਿੱਖੀ ਪਿੰਡ ਪੱਟੀ, ਪੱਟੀ ਦੇ ਕੋਲ ਨੂੰ ਇਹਨਾਂ ਦਾ ਪਿੰਡ ਪੈਂਦਾ ਜੀ, ਭਿੱਖੀ ਪਿੰਡ ਦੇ ਕੋਲ, ਤਰਨਤਾਰਨ ਸਾਹਿਬ ਜ਼ਿਲ੍ਹਾ ਜੀ। 2021 ਮਾਡਲ ਆ ਜੀ, ਪੰਜ ਗੇਅਰਾਂ ਵਾਲੀ ਆ ਜੀ, ਹਰਜੀਤ ਮਸ਼ੀਨ ਆ ਜੀ। 12,25,000 ਰੁਪਏ ਡਿਮਾਂਡ ਆ ਜੀ। ਕਟਰ ਦੇ ਉੱਤੇ ਮੋਟਰ ਲੱਗੀ ਹੋਈ ਆ ਜੀ। ਵੀਰ ਕਹਿੰਦਾ ਆਪਾਂ 12,25,000 ਦੇ ਵਿੱਚ ਮਾਣ ਤਾਣ ਜ਼ਰੂਰ ਕਰ ਦਾਂਗੇ। ਕਰੋ ਜੀ ਕੰਟੈਕਟ ਜਿਹੜੇ ਵੀਰ ਭਰਾ ਨੇ ਮਸ਼ੀਨ ਖਰੀਦਣੀ ਆ। ਮੋਬਾਈਲ ਨੰਬਰ 99143 31758। ਨਵਿਆਂ ਵਰਗੇ ਟਾਇਰ ਟੱਪੇ ਪਏ ਆ ਜੀ, ਸਾਰੇ ਦੇ ਟਾਇਰ ਵਗੈਰਾ ਨੇ ਨਵਿਆਂ ਵਰਗੇ ਆ ਜੀ। ਭਿੱਖੀ ਪਿੰਡ, ਭਿੱਖੀ ਪਿੰਡ, ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਵਿੱਚ ਇਹ ਮਸ਼ੀਨ ਵਿਕਾਊ ਆ ਜੀ। ਹਰਜੀਤ 2021 ਮਾਡਲ ਆ ਜੀ, 12,60,000 ਰੁਪਏ ਡਿਮਾਂਡ ਆ ਜੀ। ਮਾਣ ਤਾਣ ਵੀਰ ਕਹਿੰਦਾ ਆਪਾਂ ਜ਼ਰੂਰ ਕਰ ਦਾਂਗੇ। ਟਾਇਰ ਟੱਪਾ ਜੀ 75 ਤੋਂ 85 ਪੈਸੇ ਟਾਇਰ ਟੱਪਾ ਪਿਆ ਜੀ ਇਹਦਾ, 02 ਇੰਜਣ ਆ ਜੀ। ਠੀਕ ਹੈ ਜੀ, ਕਰੋ ਕੰਟੈਕਟ ਜਿਹੜੇ ਵੀਰ ਭਰਾ ਨੇ ਇਹ ਮਸ਼ੀਨ ਖਰੀਦਣੀ ਆ ਜੀ। ਭਿੱਖੀ ਪਿੰਡ, ਮੋਬਾਈਲ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਜੀ। ਭਿੱਖੀ ਪਿੰਡ ਜੀ, ਤਰਨਤਾਰਨ ਸਾਹਿਬ ਜ਼ਿਲ੍ਹਾ। ਕਰੋ ਜੀ ਕੰਟੈਕਟ ਜਿਹਨੇ ਹਰਜੀਤ ਮਸ਼ੀਨ 21 ਮਾਡਲ ਖਰੀਦਣੀ ਹੈ। 12,60,000 ਰੁਪਏ ਡਿਮਾਂਡ ਆ ਜੀ। ਮਾਣ ਤਾਣ ਵੀਰ ਕਹਿੰਦਾ ਆਪਾਂ ਜ਼ਰੂਰ ਕਰ ਦਾਂਗੇ। 2021 ਮਾਡਲ ਹਰਜੀਤ, 12,60,000 ਰੁਪਏ ਡਿਮਾਂਡ ਆ ਜੀ। ਭਿੱਖੀ ਪਿੰਡ ਖੜੀ ਹੈ ਜੀ, ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਵਿੱਚ, ਅੰਮ੍ਰਿਤਸਰ ਸਾਹਿਬ।
02 ਇੰਜਣ ਆ ਜੀ, 12,60,000 ਰੁਪਏ ਡਿਮਾਂਡ ਆ ਜੀ। ਮੋਬਾਈਲ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਜੀ। 02 ਇੰਜਣ, ਟਾਇਰ ਟੱਪੇ 75 ਤੋਂ 85 ਪੈਸੇ, ਬਿਲਕੁਲ ਬ੍ਰੈਂਡ ਨਿਊ ਮਸ਼ੀਨ ਪਈ, ਵਧੀਆ ਮਸ਼ੀਨ ਪਈ ਹੈ, ਚੱਲਦੀ ਆਪਦੀ ਪੂਰੀ ਵਧੀਆ, ਤਸੱਲੀ ਕਰਕੇ ਮਿਸਤਰੀ ਨਾਲ ਲੈ ਕੇ ਜਾ ਕੇ ਤਸੱਲੀ ਬਖਸ਼ ਕਰਕੇ ਪੂਰੀ ਮਸ਼ੀਨ ਹੱਕ ਲਿਆਇਓ ਜੀ।
5.5 ਲੱਖ ਰੁਪਏ ਤੋਂ ਲੈ ਕੇ 7 ਮਾਡਲ ਤੋਂ ਸਟਾਰਟ ਹੋ ਜਾਂਦੀਆਂ ਨੇ ਤੇ ਉੱਚੇ ਮਾਡਲਾਂ ਤੱਕ ਬਾਈ ਕੋਲੇ ਮਸ਼ੀਨਾਂ ਖੜੀਆਂ ਨੇ। ਜਿਹੜੀ ਮਰਜ਼ੀ ਮਸ਼ੀਨਾਂ ਤੁਸੀਂ ਲੈ ਸਕਦੇ ਹੋ, ਕਰੋ ਜੀ ਕੰਟੈਕਟ। ਤਹਿਸੀਲ ਜਗਰਾਉਂ ਦੇ ਵਿੱਚ ਪਿੰਡ ਆਉਂਦਾ ਜੀ ਕੌਂਕੇ ਕਲਾਂ। ਮਲਕੀਤ ਨਾਭਾ ਬ੍ਰਾਂਡ ਆ ਜ਼ਿਆਦਾਤਰ ਵੀਰ ਹੋਣਾਂ ਕੋਲ ਸਾਰੀਆਂ ਜਿੰਨੀਆਂ ਇਹ ਨਾਭਾ ਬ੍ਰਾਂਡ ਦੀਆਂ ਵਿੱਚ ਸਾਰੀਆਂ ਮਸ਼ੀਨਾਂ ਨੇ। ਕਰੋ ਕੰਟੈਕਟ ਜਿਹੜੇ ਵੀਰ ਭਰਾ ਨੇ ਮਸ਼ੀਨਾਂ ਇਹ ਖਰੀਦਣੀਆਂ ਨੇ। ਮਲਕੀਤ, HR, ਹੀਰਾ, ਦਲੀਪ, MS, ਜਿਹੜੇ ਮਰਜ਼ੀ ਲੈ ਲਓ ਤੁਸੀਂ। ਨਵੀਆਂ ਵੀ ਵੀਰ ਤੋਂ ਤੁਸੀਂ ਲੈ ਸਕਦੇ ਹੋ, jassi ਵਰਗੀਆਂ, ਹਰਜੀਤ ਵਰਗੀਆਂ ਤੇ ਪੰਜਾਬ ਵਰਗੀਆਂ। ਤਹਿਸੀਲ ਜਗਰਾਉਂ ਦੇ ਵਿੱਚ ਆਉਂਦਾ ਜੀ ਕੌਂਕੇ ਕਲਾਂ ਪਿੰਡ, ਜ਼ਿਲ੍ਹਾ ਲੁਧਿਆਣਾ। ਮੋਬਾਈਲ ਨੰਬਰ ਸਕਰੀਨ ਦੇ ਉੱਤੇ ਵੀਰ ਦਾ ਚਲਾ ਦਿੱਤਾ ਜਾਏਗਾ। jassi ਮਸ਼ੀਨ 2023 ਦੇ ਮਾਡਲ ਵਾਲੀ ਜੀ, 2023 ਦੇ ਮਾਡਲ ਵਾਲੀ ਮਸ਼ੀਨ ਆ ਜੀ, 2023 jassi ਮਸ਼ੀਨ, ਯਾਨੀ ਕਿ 23 ਦਾ ਇੱਕ ਸੀਜ਼ਨ ਲੱਗਿਆ ਤੇ 24 ਦੇ ਦੋ ਸੀਜ਼ਨ ਲੱਗਿਆ ਜੀ। ਲੋਕਲ ਚੱਲੀ ਆ ਜੀ। ਇਹ ਤਰਨ ਤਾਰਨ ਸਾਹਿਬ ਦੇ ਕੋਲ ਪਿੰਡ ਪੈਂਦਾ ਜੀ ਸੌਰ ਸਿੰਘ ਵਾਲਾ, ਉੱਥੇ ਇਹ ਮਸ਼ੀਨ ਖੜੀ ਆ ਜੀ। 20,20,000 ਰੁਪਏ ਡਿਮਾਂਡ ਆ। ਮੌਕੇ ਤੇ ਵੀਰ ਕਹਿੰਦਾ ਆਪਾਂ ਜ਼ਰੂਰ ਮਾਣ ਤਾਣ ਕਰ ਦਾਂਗੇ। ਮੋਬਾਈਲ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ। ਇਹਨਾਂ ਕੋਲ ਇੱਕ ਹਰਜੀਤ ਵੀ ਖੜੀ ਆ ਜੀ 24 ਦੇ ਮਾਰਕੇ ਵਾਲੀ। ਕਰੋ ਜੀ ਸੰਪਰਕ ਜਿਹੜੇ ਵੀਰ ਭਰਾ ਨੇ ਕਿਸੇ ਨੇ ਮਸ਼ੀਨ ਲੈਣੀ ਹੈ, BS4 engine. ਦੋ ਕਰਤਾਰ ਮਸ਼ੀਨਾਂ ਇਕੱਠੀਆਂ ਵਿਕਾਊ ਆ ਜੀ। ਇੱਕ ਹੈਗੀ 2013 ਮਾਡਲ, 11.5 ਲੱਖ ਰੁਪਈਆ, ਲਾਲ ਹਿੰਨੋ ਇੰਜਣ ਦੇ ਵਿੱਚ, ਟਾਇਰ ਟੱਪਾ ਸਾਰਾ ਨਾਲ ਦਾ, ਰੰਗ ਨਾਲ ਦਾ, 80 ਤੋਂ 85 ਪੈਸੇ। ਦੂਸਰੀ ਕਰਤਾਰ ਹੈਗੀ ਆ ਜੀ 2011 ਮਾਡਲ, 8,40,000 ਰੁਪਏ, 02 ਪੇਟੀ ਬੰਦ ਇੰਜਣ, ਟਾਇਰ ਟੱਪਾ ਸਾਰਾ ਬਾਈ ਕਹਿੰਦਾ ਪੂਰਾ ਵਧੀਆ ਪਿਆ, 80 ਤੋਂ 90 ਪੈਸੇ ਟਾਇਰ ਤਿੰਨਾਂ ਦੀ ਮਸ਼ੀਨਾਂ ਦੇ ਪੂਰੇ ਵਧੀਆ, ਰੰਗ ਵਗੈਰਾ ਪੂਰਾ ਵਧੀਆ ਪਿਆ ਤੇ ਪੂਰੀ ਵਧੀਆ ਜੀ। ਮੋਗੇ ਸ਼ਹਿਰ ਦੇ ਵਿੱਚ ਖੜੀ ਆ ਜੀ ਇਹ। ਕਰੋ ਜੀ ਕੰਟੈਕਟ, ਮੋਗੇ ਸ਼ਹਿਰ ਦੇ ਵਿੱਚ ਆ ਕੇ ਤੁਸੀਂ ਵੀਰ ਹੋਣਾਂ ਤੋਂ ਕੰਟੈਕਟ ਕਰ ਲਿਓ। ਦੋ ਨੰਬਰ ਸਕਰੀਨ ਦੇ ਉੱਤੇ ਚਲਾ ਦੇਣੇ ਆ ਜੀ, ਜਿਹੜੇ ਤੇ ਮਰਜ਼ੀ ਕਰ ਲਿਓ, ਪਹਿਲੇ ਤੇ ਕਰ ਲਿਓ ਚਾਹੇ ਦੂਸਰੇ ਤੇ ਕਰ ਲਿਓ, ਤੁਹਾਨੂੰ ਵੀਰ ਹੋਣੀ ਮਸ਼ੀਨ ਦਿਖਾ ਦੇਣਗੇ ਜੀ। ਮੋਗੇ ਨੇ ਕਰਤਾਰਾਂ ਜੀ ਮੋਗੇ ਸ਼ਹਿਰ ਦੇ ਵਿੱਚ ਹੀ ਖੜੀਆਂ ਜੀ, ਖਾਸ ਹੀ ਮੋਗੇ ਸ਼ਹਿਰ ਦੇ ਵਿੱਚ। ਉੱਥੇ ਕਰੋ ਜੀ ਕੰਟੈਕਟ ਵੀਰਾਂ ਨੂੰ। ਇਹ ਕਰਤਾਰ ਮਸ਼ੀਨ 2016 ਮਾਡਲ, SMS ਲੱਗਿਆ ਹੋਇਆ ਜੀ। ਮੋਬਾਈਲ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਵੀਰ ਹੋਣਾਂ ਦਾ। ਟਾਇਰ 70 ਤੋਂ 80 ਪੈਸੇ ਆ ਜੀ, SMS ਲੱਗਿਆ ਹੋਇਆ ਜੀ। 15.25 ਲੱਖ ਰੁਪਈਆ ਵਿਦ SMS demand ਆ ਵੀਰ ਹੋਣਾਂ ਦੀ। ਜਿਹੜੀ ਲੋਕੇਸ਼ਨ ਆ ਜੀ, ਉਹ ਜਗਰਾਵਾਂ ਦੇ ਕੋਲੇ ਪਿੰਡ ਪੈਂਦਾ ਜੀ ਮਾਣੂਕੇ, ਕੌਂਕੇ ਕਲਾਂ ਆ ਜੀ, ਕੌਂਕੇ ਕਲਾਂ ਦੇ ਨਾਲ ਮਾਣੂਕੇ ਆ ਜਾਂਦਾ। ਇੱਧਰ ਦੀ ਸਾਈਡ ਜੇ ਦੇਖੀਏ ਨਾਨਕਸਰ ਦੀ ਬੈਕ ਸਾਈਡ ਤੋਂ, ਜੇ ਆਪਾਂ ਰਾਏਕੋਟ ਵਾਲੀ ਸਾਈਡ ਤੋਂ ਆਉਂਦੇ ਆ ਜੀ, ਤਾਂ ਫਿਰ ਰਾਏਕੋਟ, ਬੱਸੀਆਂ, ਝੋਲਟਾ, ਮਾਣੂਕੇ ਜੀ। ਠੀਕ ਆ ਜੀ। ਕਮਾਲਪੁਰੇ ਤੋਂ ਸਿੱਧੀ ਸੜਕ ਆ ਜਾਂਦੀ ਆ, ਪਿੰਡਾਂ ਵਿੱਚ ਦੀ ਹੋ ਕੇ ਸਿੱਧਾ ਮਾਣੂਕੇ ਨੂੰ ਆ ਜਾਂਦੀ ਆ ਜੀ। ਠੀਕ ਆ ਜੀ। ਪੇਟੀ ਬੰਦ ਇੰਜਣ, ਲਾਲ ਹਿੰਨੋ, 2016 ਮਾਡਲ, 15.25 ਲੱਖ ਰੁਪਈਆ ਜੀ। ਕਰਤਾਰ ਮਸ਼ੀਨ ਵਿਕਾਊ ਆ ਜੀ, 2011 ਮਾਡਲ, 8,80,000 ਰੁਪਈਏ ਦੀ, ਪੰਜਾਬ ਨੰਬਰ ਦੀ ਹੈ। 8,80,000 ਰੁਪਈਆ ਡਿਮਾਂਡ ਹੈ, ਮਾਣ ਤਾਣ ਹੋ ਜਾਊਗਾ। ਟਾਇਰ ਟੱਪੇ ਪੂਰੇ ਵਧੀਆ, ਪੇਟੀ ਬੰਦ ਇੰਜਣ ਹੈ। ਯੂਪੀ ਦੇ ਵਿੱਚ ਇਹ ਮਸ਼ੀਨ ਖੜੀ ਹੈ, ਯੂਪੀ ਦੇ ਵਿੱਚ ਸ਼ਾਹਜਹਾਨਪੁਰ ਸ਼ਹਿਰ ਪੈਂਦਾ ਜੀ।
ਉੱਥੇ ਇਹ machine Jassi 998 most poplar machine, ਯਾਨੀ ਕਿ ਵੀ ਸਭ ਤੋਂ ਵੱਧ ਵਿਕਣ ਵਾਲੀ ਮਸ਼ੀਨ। ਇਸ ਟਾਈਮ ਆਪਾਂ ਉੱਥੇ ਪਹੁੰਚੇ ਜਿੱਥੇ ਇਹ ਮਸ਼ੀਨਾਂ ਬਣਦੀਆਂ ਨੇ। ਨਾਭੇ ਮਸ਼ੀਨ ਇਹ ਬਣ ਰਹੀ ਆ, jassi ਅਸੈਂਬਲ ਹੁੰਦੀ ਆ ਜੀ ਨਾਭੇ ਸ਼ਹਿਰ ਦੇ ਵਿੱਚ। ਮਲੇਰਕੋਟਲਾ, ਨਾਭਾ, ਪਟਿਆਲਾ ਗੜ੍ਹ ਆ ਮਸ਼ੀਨਾਂ ਦਾ ਅਤੇ ਉੱਥੇ ਬਣਦੀਆਂ ਨੇ। ਅਤੇ ਨਾਲ ਹੀ ਤੁਹਾਨੂੰ ਆਪਾਂ ਦਿਖਾਵਾਂਗੇ ਇਹਨਾਂ ਦੇ ਕਲਰ ਵਗੈਰਾ ਕਿੱਥੋਂ ਮਿਲਦੇ ਆ ਮਸ਼ੀਨਾਂ ਦੇ, ਜੇ ਆਪਾਂ ਕੋਈ ਬੰਦੇ ਨੇ ਰੰਗ ਵਗੈਰਾ ਘਰੇ ਕਰਨੀ ਆ, ਯਾਨੀ ਕਿ ਵੀ ਸੈਕਿੰਡ ਹੈਂਡ ਮਸ਼ੀਨਾਂ ਹੁੰਦੀਆਂ ਜਿਵੇਂ ਬਣਾਉਣ ਬਣਾਉਣ ਨੂੰ, ਹੈ ਨਾ। ਬਾਕੀ ਇਹਦਾ ਹਿੱਸਾ ਵਗੈਰਾ ਦੇਖੋ ਕਿੰਨਾ ਜ਼ਿਆਦਾ ਮਜ਼ਬੂਤ ਆ, ਗੇਅਰ ਬਾਕਸ ਕਿੰਨਾ ਵਧੀਆ, ਆਮ ਮਸ਼ੀਨ ਨਾਲੋਂ ਬਹੁਤ ਜ਼ਿਆਦਾ ਸੋਹਣੀ ਅਤੇ ਜ਼ਿਆਦਾ ਮਜ਼ਬੂਤ ਅਤੇ ਜ਼ਿਆਦਾ ਕੁਆਲਿਟੀ ਵਧੀਆ ਬਣੀ ਹੋਈ ਆ। ਅਤੇ ਬੰਦੇ ਕਿਆ ਬਾਤਾਂ ਹੀ ਆ, ਬੰਦੇ ਵੀ ਪੂਰੇ ਹੱਸਮੁੱਖ ਆ ਅਤੇ ਪੂਰੇ ਵਧੀਆ ਬੰਦੇ ਨੇ, ਮਿਲਣਸਾਰ ਬੰਦੇ ਆ। ਅਤੇ ਉਵੇਂ ਹੀ ਮਸ਼ੀਨ ਜੇ ਕਿਸੇ ਵੀਰ ਭਰਾ ਨੇ ਸੈਕਿੰਡ ਹੈਂਡ ਕਰਨੀ ਆ, ਸੈਕਿੰਡ ਹੈਂਡ ਜਿਵੇਂ ਦੁਕਾਨ ਹੋ, ਜਿਵੇਂ ਮਸ਼ੀਨਾਂ ਆਪਣੇ ਪੁਰਾਣੀਆਂ ਹੋਈਆਂ, ਜਿਵੇਂ ਮੰਨ ਲਓ ਵੀ 4-5 ਸਾਲਾਂ ਬਾਅਦ ਸਟਿੱਕਰ ਖਰਾਬ ਹੋ ਜਾਂਦਾ, ਜਿਹਨੇ ਸਟਿੱਕਰ ਵਗੈਰਾ ਬਦਲਨੇ ਆ ਜਾਂ ਮਾੜਾ ਮੋਟਾ ਰੰਗ ਵਗੈਰਾ ਕਰਨਾ ਮਸ਼ੀਨਾਂ ਨੂੰ, ਹੈ ਨਾ, ਅਤੇ ਉਹ ਵੀ ਆਪਾਂ ਦੁਕਾਨਾਂ ਵਗੈਰਾ ਤੁਹਾਨੂੰ ਅੱਜ ਆਪਾਂ ਦਿਖਾਵਾਂਗੇ। ਅਤੇ ਪਹਿਲਾਂ ਫਿਲਹਾਲ ਆਪਾਂ jassi ਮਸ਼ੀਨ ਦੇਖੋ ਵੀ ਜਿੱਥੇ ਬਣਦੀ ਹੈ, ਜਿੱਥੇ ਅਸੈਂਬਲ ਹੁੰਦੀ ਆ, ਉਸ ਟਾਈਮ ਉੱਥੇ ਆਪਾਂ ਵਿੱਚ ਆ, ਮੌਜੂਦ ਆ ਉੱਥੇ। ਬੱਜੋ ਮਾਜਰੀ ਰੋਡ ਨੀਅਰ ਰੋਟਲੀ ਪੁਲ, ਰੋਟੀ ਪੁਲ ਨਾਭਾ, 92165 50129, 98152 03849। ਮਸ਼ੀਨਾਂ ਤਾਂ ਉਂਝ ਵੈਸੇ ਇੱਥੇ ਸਾਰੀਆਂ ਕੰਪਨੀਆਂ ਦੀਆਂ ਬਣਦੀਆਂ ਨੇ, ਪ੍ਰੀਤ ਹੋ ਗਈ, ਸੁਰਿੰਦਰਾ ਹੋ ਗਈ, ਰਜਿੰਦਰਾ ਹੋ ਗਈ, ਵਿਸ਼ਾਲ ਹੋ ਗਈਆਂ, ਜਾਂ ਮੰਨ ਲਓ ਵੀ ਦੂਜੀ ਆਹ ਆਪਣੀ ਦਸ਼ਮੇਸ਼ ਵਰਗੀਆਂ ਹੋ ਗਈਆਂ, KS ਵਰਗੀਆਂ ਹੋ ਗਈਆਂ, ਬਣਦੀਆਂ ਨੇ। ਪਰ ਜਿਹੜੀ ਆਹ ਮਸ਼ੀਨ ਹੈ ਨਾ ਆਪਣੀ jassi, ਬਈ ਕਿਆ ਬਾਤਾਂ ਹੀ ਆ, ਮਸ਼ੀਨ ਵੀ ਪੂਰੀ ਵਧੀਆ ਆ ਅਤੇ ਬੰਦੇ ਵੀ ਪੂਰੇ ਵਧੀਆ ਅਤੇ ਆਮ ਨਾਲੋਂ ਘੈਂਟ ਲੁੱਕ ਦੇ ਵਿੱਚ ਅਤੇ ਮਟੀਰੀਅਲ ਪੂਰਾ ਘੈਂਟ ਵਰਤਦੇ ਆ, ਪੂਰਾ ਸੋਹਣਾ ਅਤੇ ਜ਼ਬਰਦਸਤ, ਪੂਰੀ ਨਰੋਈ ਮਸ਼ੀਨ ਬਣਾ ਕੇ ਦਿੰਦੇ ਆ। ਜਿਹੜੇ ਵੀਰ ਭਰਾ ਨੇ ਲੈਣੀ ਆ, ਇਹਨਾਂ ਕੰਟੈਕਟ ਕਰ ਸਕਦੇ ਹੋ ਤੁਸੀਂ। ਹਿਸਾਬ ਤਰੀਕਾ ਹੋਣਾ ਚਾਹੀਦਾ, ਇੰਜਣ ਗਰਮ ਨਾ ਹੋਵੇ, ਹੈ ਨਾ, ਪਾਣੀ ਪੂਣੀ ਦੇਖ ਕੇ ਚਲਾਓ ਹਰ ਵਕਤ। ਜਿਹੜੇ ਸੂਝਵਾਨ ਵੀਰ ਭਰਾ ਵਾ, ਉਹ ਤਾਂ ਉਹਨਾਂ ਦਾ ਸਾਰਿਆਂ ਨੂੰ ਪਤਾ ਵੀ ਪਾਣੀ ਪੂਣੀ ਚੈੱਕ ਕਰਕੇ, ਗਲੀਸ ਗਲੂਸ ਹਰ ਵਕਤ ਕਰਕੇ, ਨਵੀਆਂ ਚੀਜ਼ਾਂ ਨੂੰ ਚਾਹੇ ਪੁਰਾਣੀਆਂ ਚੀਜ਼ਾਂ ਗਲੀਸ ਗਲੂਸ ਵਗੈਰਾ ਕਰਕੇ ਤੋਰੋ। ਅਗਲਾ 4-5 ਸਾਲ ਤਾਂ ਇਹਨਾਂ ਨੂੰ ਕੁਛ ਹੁੰਦਾ ਹੀ ਨਹੀਂ ਹੈ। ਅਤੇ ਉਹ ਤੋਂ ਬਾਅਦ ਮਾੜੀ ਮੋਟੀ ਰਿਪੇਅਰ ਰਿਪੂਰ ਚਲੋ ਕੱਢਦੀ ਆ, ਬਾਹਲੀ ਨਹੀਂ ਕੱਢਦੀ, ਉਹ ਵੀ ਆਪਣੇ ਆਪ ਦੇ 'ਤੇ ਚਲਾਉਣ 'ਤੇ ਆ, ਹੈ ਨਾ। ਡਿਸਕ ਬ੍ਰੇਕਾਂ ਵਗੈਰਾ ਇਹਨਾਂ ਨੂੰ ਆਉਂਦੀਆਂ ਆਉਂਦੀਆਂ, ਹੁਣ ਦੇਣ ਲੱਗ ਗਏ, ਇਹ ਕੰਪਨੀ ਦਿੰਦੀ ਦਿੰਦੀ ਆ, ਪੰਜ ਗੇਅਰਾਂ 'ਚ ਆਉਂਦੀ ਆ। ਅਤੇ ਉੱਥੇ ਬੈਠ ਕੇ ਡੀਲ ਕਰੋ ਆਪਦੀ ਜਿਹੜੀ ਕਰਨੀ ਹੈ, ਜਿੱਦਾਂ ਵੀ ਜਿਹੜੀ ਮਸ਼ੀਨ ਲੈ ਕੇ ਇੱਕ ਲੈ ਕੇ ਜਾਣੀ, ਦੋ ਲੈ ਕੇ ਜਾਣੀ ਆ, ਅਤੇ ਲੋਨ ਵਗੈਰਾ ਦੀ ਗੱਲਬਾਤ ਤੁਸੀਂ ਸਾਰੇ ਵੀਰ jassi ਵੀਰ ਹੋਣਾਂ ਨਾਲ ਕਰ ਸਕਦੇ ਹੋ।
jassi 998 ਨਾਭੇ ਦੇ ਵਿੱਚ ਇਸ ਤਰ੍ਹਾਂ ਤਿਆਰ ਹੁੰਦੀ ਹੈ, ਨਾਭਾ ਪਟਿਆਲਾ। ਬਾਡੀਆਂ ਤਿਆਰ ਹੋਈ ਜਾਂਦੀਆਂ, ਨਾਲ ਜਿਹੜਾ ਇੰਜਣ ਰੱਖੀ ਜਾਣੇ ਆ ਇਹਨਾਂ ਨੇ, ਸਾਰਾ ਕੁਝ ਇਹ ਟੂ ਜ਼ੈਡ ਸਾਰੀ ਤਿਆਰ ਕਰਕੇ ਦੇ ਦੇਣੀ ਆ, ਨਾਲ ਤੁਹਾਨੂੰ ਸਾਰਾ ਸਮਾਨ ਦੇ ਦੇਣਾ। ਆਹ ਤਿਆਰ ਹੋਈਆਂ ਖੜੀਆਂ, ਟੂ ਵੀਲ ਦੇ ਵਿੱਚ ਵੀ ਆਉਂਦੀਆਂ, ਫੋਰ ਵੀਲ ਦੇ ਵਿੱਚ ਵੀ ਆਉਂਦੀਆਂ, ਡਿਸਕ ਬ੍ਰੇਕਾਂ 'ਚ ਆਉਂਦੀਆਂ। jassi 998 Nabha to wheel 'ਚ ਵੀ ਆਉਂਦੀ ਆ, ਫੋਰ ਵੀਲ 'ਚ ਵੀ ਆਉਂਦੀ ਆ, ਜਿਹੜੀ ਮਰਜ਼ੀ ਲੈ ਲਓ, ਚਾਹੇ ਦੋਨੇ ਹਿੱਸੇ ਇਕੱਠੇ ਲੈ ਲਓ, ਉਹ ਆਪਣੀ ਆਪ ਦੀ ਤੇ ਡਿਪੈਂਡ ਆ। ਥੋੜ੍ਹੇ ਘਣੇ ਰੁਪਈਏ ਵੱਧ ਜਾਣੇ ਆ ਜੇ ਨਾਲ ਆਪਾਂ ਫੋਰ ਵੀਲ ਦਾ ਹਿੱਸਾ ਨਾਲ ਜੇ ਲੈ ਕੇ ਜਾਣਾ। ਜੇ ਟੂ ਵੀਲ ਲੈਣੀ ਆ ਤਾਂ ਉਹ ਮੰਨ ਲਓ ਵੀ 2 ਲੱਖ ਰੁਪਈਆ, 2.5 ਲੱਖ ਰੁਪਈਆ ਮੰਨ ਕੇ ਚੱਲੋ ਵੀ ਘੱਟ ਜੂਗਾ, ਠੀਕ ਆ। ਤੇ ਜਿਵੇਂ ਆਹ ਹਿੱਸਾ ਮਗਲੇ ਦੀ ਗੱਲ ਕਰਦੇ ਹਾਂ ਆਪਾਂ, ਟੂ ਵੀਲ ਵੀ ਲੈਣਾ ਤਾਂ ਟੂ ਵੀਲ ਵੀ ਮਿਲ ਜੂ, ਫੋਰ ਵੀਲ ਇਕੱਲੀ ਲੈ ਕੇ ਨਾਲ ਫੋਰ ਵੀਲ ਵੀ ਮਿਲ ਜੂ, ਤੇ ਨਾਲ ਦੋਨੇ ਹਿੱਸੇ ਇਕੱਠੇ ਲੈ ਕੇ ਆਣੇ ਤਾਂ ਇਕੱਠੇ ਵੀ ਮਿਲ ਜਾਣਗੇ। 9815503849, 9815503849 jassi ਵੀਰ ਹੋਣਾਂ ਦਾ ਨੰਬਰ ਹੈ, ਜਿੱਥੇ ਮਸ਼ੀਨਾਂ ਇਹ ਬਣਦੀਆਂ, ਜਿੱਥੇ ਆਪਾਂ ਉਸ ਟਾਈਮ ਅੱਜ ਉੱਥੇ ਪਹੁੰਚੇ ਹੋਏ ਅੱਜ ਨਾਭੇ, ਤੇ ਜ਼ਰੂਰ ਵਿਜ਼ਿਟ ਕਰਿਓ ਜਿਹੜੇ ਵੀਰ ਭਰਾ ਲੈਣੀ ਆ jassi ਮਸ਼ੀਨ 998। ਆਹ ਦੇਖੋ ਪੰਜ ਗੇਰੀ। ਜਿਹੜੇ ਹੁਣ ਇਹਨਾਂ 'ਚ ਇੰਜਣ ਆਉਂਦੇ ਆ ਨਾ ਜੀ, ਉਹ ਯੂਰੀਆ ਵਾਲੇ ਆਉਂਦੇ ਆ, ਹੁਣ ਯੂਰੀਆ ਪੈਂਦਾ ਜਾਣੀ ਕਿ ਇਹਨਾਂ ਦੇ ਵਿੱਚ, ਜਿਵੇਂ ਹੁਣ ਗੱਡੀਆਂ ਦੇ ਵਿੱਚ ਆਉਣ ਲੱਗ ਗਿਆ, ਉਹੀ ਸਿਸਟਮ ਹੁਣ ਇਹਨਾਂ ਮਸ਼ੀਨਾਂ ਦੇ ਵਿੱਚ ਵੀ ਕਰਤਾ। ਬਾਕੀ ਸਾਰਾ ਸਮਾਨ
ਕਿੱਥੇ ਆ?
ਸਟਿੱਕਰਾਂ ਵਾਲੇ ਆ ਨਾ ਜਿਹੜੇ ਬਾਈ, ਗਰਗ ਸਟਿੱਕਰਾਂ ਵਾਲੇ, ਇਹ ਮੇਨ ਰੋਡ ਤੋਂ ਤਾਂ ਮਗਰਲੇ ਪਾਸੇ ਗਲੀ ਆ ਜਾਂਦੀ, ਨਾਲ ਹੀ ਘੁੰਮ ਕੇ ਸਾਹਮਣੀ ਸਾਈਡ ਇੱਥੇ ਸਾਹਮਣੇ ਆ ਗਰਗ ਵਾਲੇ ਆ ਜਾਂਦੇ ਨੇ। ਸਾਰਾ ਕੁਝ ਇਹਨਾਂ ਦਾ ਗੂਗਲ ਦੇ ਉੱਤੇ ਹੈਗਾ, ਗੂਗਲ ਦੇ ਉੱਤੇ ਸਾਰੇ ਮੈਪ ਦੇ ਵਿੱਚ ਗੂਗਲ ਲਾ ਕੇ ਤੁਸੀਂ ਇੱਥੇ ਆ ਸਕਦੇ ਹੋ, ਲੋਕੇਸ਼ਨ ਲਾ ਕੇ ਆਪਦੀ ਤੁਸੀਂ ਸਿੱਧਾ ਗਰਗ ਸਟਿੱਕਰ ਵਾਲੇ ਕੋਲ ਆ ਸਕਦੇ ਹੋ। ਕੰਬਾਈਨਾਂ ਦੇ ਸਟਿੱਕਰ ਤੇ ਕੰਬਾਈਨਾਂ ਦੇ ਹੀ ਰੰਗ ਸਪੈਸ਼ਲ ਮਿਲਦੇ ਇਹਨਾਂ ਕੋਲ। ਨਾਭੇ ਸ਼ਹਿਰ ਦੇ ਵਿੱਚ ਮੇਨ ਨਾਭਾ ਸ਼ਹਿਰ, ਕਿਉਂਕਿ ਤੁਹਾਨੂੰ ਪਤਾ ਹੀ ਹੈ ਨਾਭੇ ਦੇ ਵਿੱਚ ਹੀ ਸਾਰਾ ਕੁਝ ਮਸ਼ੀਨਾਂ ਵਗੈਰਾ ਕੰਬਾਈਨਾਂ ਜਿੰਨੀਆਂ ਵੀ ਨਾਭੇ, ਪਟਿਆਲੇ, ਮਲੇਰਕੋਟਲੇ ਹੀ ਬਣਦੀਆਂ ਨੇ। ਹਰਜੀਤ 997।
ਇਸ ਥਾਂ ਤੇ ਬਣਦੀ ਆ ਨਾਭੇ ਇਹ ਹਰਜੀਤ 997।
jassi ਮਸ਼ੀਨ ਨਾਲ ਆਪਾਂ ਪਹਿਲਾਂ ਗੱਲਬਾਤ ਸਾਰੀ ਕਰ ਲਈ ਆ, ਉਹਦੀ ਤੁਸੀਂ ਵੀਡੀਓ ਪੇਜ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ jassi ਦੇ ਜਿਹੜੇ ਮਾਲਕ ਵੀਰ ਆ jassi ਉਹਨਾਂ ਨਾਲ ਤੇ ਉੱਥੋਂ ਜਿਹੜਾ ਸੇਲਸਮੈਨ ਵੀਰ ਆ ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਆ। ਉਹਨਾਂ ਨੇ ਸਾਰੀ ਡਿਟੇਲ ਦਿੱਤੀ ਹੋਈ ਆ ਵੀਡੀਓ ਦੇ ਵਿੱਚ ਵੀ ਕਿੱਦਾਂ jassi ਮਸ਼ੀਨ ਕਿੱਦਾਂ ਕੰਮ ਕਰਦੀ ਆ, ਕਿੱਦਾਂ ਵਰਕ ਕਰਦੀ ਆ, ਕੀ ਉਹਦਾ ਸਿਸਟਮ ਆ ਸਾਰਾ jassi ਮਸ਼ੀਨ ਵਾਲਿਆਂ ਦਾ। ਤੇ ਇਹ ਜੀ ਆ ਜੀ ਹਰਜੀਤ ਮਸ਼ੀਨ, ਇਹ 1 ਕਰੋੜ ਤੱਕ ਤਿਆਰ ਆ ਡਿਲੀਵਰੀ ਦੇਣ ਵਾਸਤੇ। ਤੇ ਜਿਹੜੀ ਤੁਹਾਨੂੰ jassi ਮਸ਼ੀਨਾਂ ਦਿਖਾਈਆਂ ਨੇ ਉਹ ਵੀ ਡਿਲੀਵਰੀ ਵਾਸਤੇ ਬਿਲਕੁਲ ਰੈਡੀ ਫॉर ਰੈਡੀ ਆ। ਇਹਦਾ ਇੱਕ ਅੱਧੇ ਦਿਨ ਦਾ ਕੰਮ ਰਹਿ ਗਿਆ ਬਸ, ਉਹ ਵੀ ਤਿਆਰ ਹੈ। ਤੇ ਬਾਕੀ ਉਹ jassi ਮਸ਼ੀਨ ਦੀ ਆਪਾਂ ਇੰਟਰਵਿਊ ਵੀਰ ਨਾਲ ਪਹਿਲਾਂ ਕੀਤੀ ਹੋਈ, ਜਾ ਕੇ ਤੁਸੀਂ ਜ਼ਰੂਰ ਚੈੱਕ ਕਰਿਓ ਪੇਜ ਦੇ ਵਿੱਚ jassi ਮਸ਼ੀਨ ਵਾਲਿਆਂ ਨਾਲ। ਤੇ ਕਿਸੇ ਦਿਨ ਹੋਰਾਂ ਮਸ਼ੀਨਾਂ ਦੀ ਵੀ ਦੇਖਾਂਗੇ। ਦੱਸੋ ਵੀ ਕਿਹੜੀ ਮਸ਼ੀਨ ਦੀ ਹੋਰ ਤੁਸੀਂ ਦੇਖਣਾ ਚਾਹੁੰਦੇ ਹੋ, ਦਸ਼ਮੇਸ਼ ਜਾਂ ਕੋਈ ਹੋਰ ਜਾਂ Preet, ਆਪਾਂ ਤੁਹਾਨੂੰ ਉਹ ਵੀ ਤੁਹਾਨੂੰ ਮਸ਼ੀਨਾਂ ਆਪਾਂ ਜ਼ਰੂਰ ਦਿਖਾਵਾਂਗੇ। ਇਹ ਤੁਹਾਨੂੰ ਆਪਾਂ ਦਿਖਾਈ ਹੈ ਹਰਜੀਤ ਤੇ ਕੁਛ ਕੁ ਸੀਨ ਹਰਜੀਤ ਦੇ, ਤੇ ਬਾਕੀ ਆਪਾਂ ਤੁਹਾਨੂੰ ਦਿਖਾਇਆ ਜੀ ਦੂਜੀ ਦੇ ਸੀ ਮਸ਼ੀਨ ਦੇ ਦਿਖਾਏ।